ਦੇਖੋ, ਇਹ ਹਾਈਲਾਈਟ ਕੈਪ ਆ ਗਈ 120 ਰੁਪਏ ਦੀ।
ਓਕੇ, ਵੈਸੇ ਕਿੰਨੇ ਦੀ ਹੈ ਇਹ?
ਬਾਜ਼ਾਰੋਂ ਤੁਹਾਨੂੰ ਮਿਲਣੀ ਹੈ 300-400 ਰੁਪਏ ਦੀ।
ਓਕੇ।
ਹਾਈਲਾਈਟ ਕੈਪ ਮੇਰੇ ਭਰਾ ਸਲੂਨ ਤੇ ਯੂਜ਼ ਕਰਦੇ ਨੇ, ਵਾਲ ਕੱਢ ਕੇ ਨਾ ਹਾਈਲਾਈਟ ਕਰਦੇ ਆ ਕੈਪ ਚੋਂ।
ਉਹ ਸਮਝ ਗਿਆ, ਹਾਂ।
ਇਹ ਦੇਖੋ, ਕਿਲੋ ਕਿਲੋ ਸਕਰਬ ਕਰੀਮਾਂ ਆ ਗਈਆਂ। ਕਿੰਨੇ ਦਾ ਪੈਣਾ?
ਹਾਂਜੀ।
100 ਰੁਪਏ ਦਾ। ਸਿਰਫ 100 ਰੁਪਏ ਦਾ ਸਕਰਬ, 100 ਰੁਪਏ।
ਓਕੇ ਬਾਈ। ਨਹੀਂ ਮਹਿੰਗਾ ਹੈ।
ਬਾਜ਼ਾਰੋਂ ਭਾਜੀ 500 ਰੁਪਏ MRP, ਅਗਲੇ 300 ਰੁਪਏ, 350 ਦੇ ਦਿੰਦੇ ਆ।
ਕਿੰਨੇ ਦੀ ਪੈਸੇ?
ਇਹ 2 ਕਿਲੋ ਦਾ ਫੇਸ਼ੀਅਲ ਹੈ। ਇਹ ਦੇਖੋ, ਇੱਕ ਜਾਰ ਦੇ ਉੱਤੇ 550 ਰੁਪਏ MRP ਹੈ।
ਇੱਕ ਜਾਰ ਤੇ?
ਹਾਂ, ਇੱਕ ਪੀਸ ਦੇ ਉੱਤੇ, ਤੇ 2027 ਤੱਕ ਵੈਲਿਡ ਹੈ।
ਹਾਂ।
ਤੁਹਾਨੂੰ ਪੂਰੀ ਕਿੱਟ 200 ਦੀ।
ਆ ਸਾਰੇ ਦੇ ਸਾਰੀ ਚਾਰ ਹੀ?
ਸਾਰੀ ਕਿੱਟ 200 ਦੀ। ਦੇਖੋ, ਉਸਤਰੇ ਆ ਗਏ ਆ, ਯੂਜ਼ ਐਂਡ ਥਰੂ। ਤੁਸੀਂ ਬਾਜ਼ਾਰੋਂ 15 ਰੁਪਏ ਦਾ ਪੀਸ ਲੈਣਾ, ਤੁਹਾਨੂੰ ਕਿੰਨੇ ਦਾ?
ਹਾਂਜੀ।
5.5 ਰੁਪਏ।
ਓਕੇ।
5.5 ਰੁਪਏ ਦਾ ਉਸਤਰਾ।
ਕਰਕੇ ਜਾ ਸੱਟ ਦੋ ਪਰੇ।
ਹਾਂ, ਇਹ ਦੇਖੋ, ਹੇਅਰ ਰਿਮੂਵਰ ਸਪਰੇ ਆ ਗਈ ਸਾਡੇ ਕੋਲ।
ਹਾਂ।
ਹੇਅਰ ਰਿਮੂਵਰ ਸਪਰੇ ਲੇਡੀਜ਼ ਵੀ ਹੈ, ਜੈਂਟਸ ਵੀ ਹੈ।
ਓਕੇ।
MRP ਇੱਕ ਦੇ ਉੱਤੇ ਹੈਗੀ ਹੈ 450 ਰੁਪਈਆ।
ਓਕੇ।
ਇਹ ਦੇਖੋ, 450 MRP, fresh rate ਦਾ ਮਾਲ, ਤੁਹਾਨੂੰ 150 ਰੁਪਏ ਦਾ ਪੀਸ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਫੀਲਡਗੰਜ ਤੇ ਅੱਜ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਕਾਸਮੈਟਿਕ ਦਾ ਸਮਾਨ। ਨਵਾਂ ਸਮਾਨ ਆਇਆ ਸਾਗਰ ਕੋਲੇ, ਕੰਪਨੀ ਦਾ ਸਮਾਨ ਨੂੰ ਸਾਰਾ ਤੇ ਸਿੰਗਲ ਪੀਸ ਵੀ ਮਿਲ ਜੂ। ਅੱਜ ਵੀਡੀਓ ਨਾਲ ਬਣੇ ਰਹੋ ਜੀ।
ਇਹ ਦੇਖੋ, ਉਸਤਰੇ ਆ ਗਏ ਆ, ਯੂਜ਼ ਐਂਡ ਥਰੂ।
ਹਾਂਜੀ।
ਤੁਸੀਂ ਬਾਜ਼ਾਰੋਂ 15 ਰੁਪਏ ਦਾ ਪੀਸ ਲੈਣਾ, ਤੁਹਾਨੂੰ ਕਿੰਨੇ ਦਾ?
ਹਾਂਜੀ।
5.5 ਰੁਪਏ।
ਓਕੇ।
5.5 ਰੁਪਏ ਦਾ ਉਸਤਰਾ।
ਕਰਕੇ ਜਾ ਸੱਟ ਦੋ ਪਰੇ।
ਹਾਂ, 5.5 ਰੁਪਏ ਦਾ ਉਸਤਰਾ, ਯੂਜ਼ ਕਰੋ, ਸੁੱਟ ਦੋ।
ਹੂੰ।
ਸਹੀ ਹੈ।
ਹਾਂ ਹਾਂ।
ਇਹ ਦੇਖੋ, ਫੇਸ਼ੀਅਲ ਟਰੇ ਆ ਗਈ। ਕਿੰਨੇ ਦੀ ਪੈਣੀ? 60 ਰੁਪਏ ਦੀ।
60 ਰੁਪਏ ਦੀ?
ਫੇਸ਼ੀਅਲ ਟਰੇ 60 ਰੁਪਏ।
ਪੈਸੇ ਕਿੰਨੇ ਦੀ? ਮਹਿੰਗੀ ਹੈ?
ਬਾਜ਼ਾਰੋਂ ਤੁਹਾਨੂੰ 150 ਦੀ ਮਿਲਣੀ ਹੈ। ਇਹ ਦੇਖੋ, ਆਫਟਰ ਲੋਸ਼ਨ ਵੱਡਾ ਆ ਗਿਆ।
ਓਕੇ।
ਕਿੰਨੇ ਦਾ ਪੈਣਾ ਤੁਹਾਨੂੰ?
ਹਾਂਜੀ।
60 ਰੁਪਏ ਦਾ।
ਵੈਸੇ?
ਬਾਜ਼ਾਰੋਂ ਤੁਹਾਨੂੰ 150 ਦਾ ਮਿਲਣਾ, ਸਿਰਫ 60 ਰੁਪਏ।
ਓਕੇ। ਓਕੇ।
ਇਹ ਦੇਖੋ, ਇਹ ਸਾਰੇ ਟ੍ਰਿਮਰ ਲੱਗੇ ਆ, ਛੋਟੇ ਵੱਡੇ, 150 150 ਰੁਪਏ। ਲੈ ਜਾਓ, ਹੋਰ ਢੇਰ ਲੱਗਾ ਪਿਆ।
ਟ੍ਰਿਮਰ।
ਇਹ ਦੇਖੋ, ਹੇਅਰ ਰਿਮੂਵਰ ਸਪਰੇ ਆ ਗਈ ਸਾਡੇ ਕੋਲ।
ਹਾਂ।
ਹੇਅਰ ਰਿਮੂਵਰ ਸਪਰੇ ਲੇਡੀਜ਼ ਵੀ ਹੈ, ਜੈਂਟਸ ਵੀ ਹੈ।
ਓਕੇ।
MRP ਇੱਕ ਦੇ ਉੱਤੇ ਹੈਗੀ ਹੈ 450 ਰੁਪਈਆ।
ਓਕੇ।
ਇਹ ਦੇਖੋ, 450 MRP, fresh rate ਦਾ ਮਾਲ, ਤੁਹਾਨੂੰ 150 ਰੁਪਏ ਦਾ ਪੀਸ ਹੈ।
ਓਕੇ।
450 ਵਾਲਾ ਸਿਰਫ 150 ਰੁਪਏ, ਲੈ ਜਾਓ।
ਓਕੇ ਬਾਈ।
ਇਹ ਦੇਖੋ, ਇਹ ਹਾਈਲਾਈਟ ਕੈਪ ਆ ਗਈ 120 ਰੁਪਏ ਦੀ।
ਓਕੇ, ਵੈਸੇ ਕਿੰਨੇ ਦੀ ਹੈ ਇਹ?
ਬਾਜ਼ਾਰੋਂ ਤੁਹਾਨੂੰ ਮਿਲਣੀ ਹੈ 300-400 ਰੁਪਏ ਦੀ।
ਓਕੇ।
ਹਾਈਲਾਈਟ ਕੈਪ ਮੇਰੇ ਭਰਾ ਸਲੂਨ ਤੇ ਯੂਜ਼ ਕਰਦੇ ਨੇ, ਵਾਲ ਕੱਢ ਕੇ ਨਾ ਹਾਈਲਾਈਟ ਕਰਦੇ ਆ ਕੈਪ ਚੋਂ।
ਉਹ ਸਮਝ ਗਿਆ, ਹਾਂ।
ਕਿੰਨੇ ਦੀ ਪੈਣੀ? 120 ਰੁਪਏ ਦੀ।
ਓਕੇ ਬਾਈ।
ਠੀਕ ਹੋ ਗਿਆ। ਇਹ ਨਿਖਾਰ ਕਰੀਮ ਆ ਗਈ, ਠੰਡੀ ਕਰੀਮ।
ਹਾਂਜੀ।
ਠੰਡੀ ਕਰੀਮ ਬਾਜ਼ਾਰੋਂ ਤੁਸੀਂ 20 ਰੁਪਏ ਦੀ, 25 ਰੁਪਏ ਦੀ ਲੈਂਦੇ ਹੋ, ਤੁਹਾਨੂੰ ਕਿੰਨੇ ਦੀ ਪੈਣੀ?
ਹਾਂਜੀ।
15 ਰੁਪਏ ਦੀ।
ਓਕੇ ਬਾਈ।
ਠੀਕ ਹੈ ਜੀ, ਠੰਡੀ ਕਰੀਮ, ਕਿਉਂਕਿ ਹੁਣ ਗਰਮੀ ਆ ਗਈ ਹੈ, ਕਰੀਮਾਂ ਚੱਲਣੀਆਂ।
ਹੁਣ ਨਾਈਆਂ ਦੇ ਹੀ ਚੱਲਣੀਆਂ ਨਾ?
ਬਸ ਬਸ। ਇਹ ਦੇਖੋ, ਹਨੀ ਕੇਅਰ D10, ਤੁਹਾਨੂੰ ਕਿੰਨੇ ਦਾ ਪੈਣਾ?
ਹਾਂ।
150 ਰੁਪਏ ਦਾ।
1000 ਵਾਲਾ 150 ਦਾ।
1000 MRP, 150 ਰੁਪਏ ਦਾ D10।
Okay ਬਾਈ।
150 ਰੁਪਏ ਦਾ D10 scrub.
Okay ਜੀ।
ਕੰਪਨੀ ਦਾ ਹੋਏਗਾ, ਸਭ ਤੋਂ ਵੱਡੀ ਗੱਲ।
ਓਕੇ ਬਾਈ।
ਠੀਕ ਹੈ ਜੀ। ਇਹ ਦੇਖੋ, ਕਿਲੋ ਕਿਲੋ ਸਕਰਬ ਕਰੀਮਾਂ ਆ ਗਈਆਂ। ਕਿੰਨੇ ਦਾ ਪੈਣਾ?
ਹਾਂਜੀ।
100 ਰੁਪਏ ਦਾ।
ਓਕੇ ਬਾਈ।
ਸਿਰਫ 100 ਰੁਪਏ ਦਾ ਸਕਰਬ, 100 ਰੁਪਏ।
ਨਹੀਂ ਮਹਿੰਗਾ ਹੈ।
ਬਾਜ਼ਾਰੋਂ ਭਾਜੀ 500 ਰੁਪਏ MRP, ਅਗਲੇ 300 ਰੁਪਏ, 350 ਦੇ ਦਿੰਦੇ ਆ।
ਓਕੇ ਬਾਈ।
ਗੋਲਡ ਦੀ ਵੈਕਸ ਆ ਗਈ, ਕਿੰਨੇ ਦੀ? 50 ਰੁਪਏ ਦੀ।
ਓਕੇ ਬਾਈ, ਕਿੰਨੇ ਦੇ ਪੈਸੇ?
ਇਹ 2 ਕਿਲੋ ਦਾ ਫੇਸ਼ੀਅਲ ਹੈ। ਇਹ ਦੇਖੋ, ਇੱਕ ਜਾਰ ਦੇ ਉੱਤੇ 550 ਰੁਪਏ MRP ਹੈ।
1000 ਤੇ?
ਹਾਂ, ਇੱਕ ਪੀਸ ਦੇ ਉੱਤੇ, ਤੇ 2027 ਤੱਕ ਵੈਲਿਡ ਹੈ।
ਹਾਂ।
ਤੁਹਾਨੂੰ ਪੂਰੀ ਕਿੱਟ 200 ਦੀ।
ਆ ਸਾਰੇ ਦੇ ਸਾਰੇ ਚਾਰ ਹੀ?
ਸਾਰੀ ਕਿੱਟ 200 ਦੀ।
ਓਕੇ, ਚਾਰ ਦੇ ਚਾਰ ਹੀ।
ਤੁਸੀਂ ਫੇਸ਼ੀਅਲ ਕਰੋ, ਮੈਨੀਕਿਉਰ ਪੈਡੀਕਿਉਰ ਕਰੋ, ਜੋ ਮਰਜ਼ੀ ਕਰੋ, A1 result ਹੋਏਗਾ। 200 ਰੁਪਏ ਦੀ 2 ਕਿਲੋ ਦਾ ਫੇਸ਼ੀਅਲ।
ਓਕੇ ਬਾਈ।
ਤੁਸੀਂ ਇੱਕ ਫੇਸ਼ੀਅਲ ਕਰਨਾ 500 ਰੁਪਏ ਦਾ, ਪੈਸੇ ਪੂਰੇ ਹੈ। ਉਸ ਤੋਂ ਬਾਅਦ ਕਮਾਈ ਹੈ।
ਵੈਸੇ ਪੂਰੇ ਆ।
ਇਹ ਦੇਖੋ, ਫਰਨੈਲ ਵਗੈਰਾ ਆ ਗਈ ਸਾਡੇ ਕੋਲ। 100 ਰੁਪਏ ਦੀ ਸੇਲ ਕਰਨੀ ਹੈ, ਪੈਣੀ ਕਿੰਨੇ ਦੀ? 50 ਰੁਪਏ ਦੀ।
ਓਕੇ ਬਾਈ।
100 ਵਾਲੀ ਸਿੱਧੀ 50।
ਠੀਕ ਆ।
ਇਹ ਦੇਖੋ, ਸਾਡੇ ਕੋਲ ਚਾਰਕੋਲ ਸ਼ੇਵਿੰਗ ਫੋਮ ਆ ਗਈ ਹੈ।
ਓਕੇ ਬਾਈ।
ਚਾਰਕੋਲ ਸ਼ੇਵਿੰਗ ਫੋਮ 300 ਰੁਪਏ MRP, ਕਿੰਨੇ ਦੀ ਪੈਣੀ? 75 ਰੁਪਏ ਦੀ।
ਬੱਲੇ।
ਐਂਡ।